ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰਿਆਂ ਮਿੱਤਰਾਂ ਦੋਸਤਾਂ ਦੇ ਨਾਲ ਪਹਿਲਾਂ ਇੱਕ 22 ਵਾਰਾਂ ਦੀ ਸਾਂਝ ਕੀਤੀ ਸੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਣੀ ਦੇ ਵਿੱਚ 22 ਵਾਰਾਂ ਹਨ ਔਰ 22 ਵਾਰਾਂ ਦਾ ਜ਼ਿਕਰ ਆਪ ਜੀ ਨੇ ਪਿਛਲੀ ਵੀਡੀਓ ਵਿੱਚ ਪੂਰਾ ਕੀਤਾ ਸੀ। ਇਹਨਾਂ 22 ਵਾਰਾਂ ਦੇ ਵਿੱਚ ਗੁਰੂ ਸਾਹਿਬਾਨਾਂ ਵੱਲੋਂ ਨੌ ਧੁਨਾਂ ਜਿਹੜੀਆਂ ਹਨ, ਉਹ ਚੜ੍ਹਾਈਆਂ ਗਈਆਂ ਹਨ। ਨੌ ਧੁਨਾਂ ਦਾ ਮਤਲਬ ਹੈ ਕਿ ਜਿਹੜੀਆਂ ਇਹ ਵਾਰਾਂ ਹਨ, ਗੁਰੂ ਸਾਹਿਬ ਨੇ ਹੁਕਮ ਕੀਤਾ ਹੈ ਕਿ ਇਹਨਾਂ ਵਾਰਾਂ ਨੂੰ, ਇਹਨਾਂ ਪੌੜੀਆਂ ਨੂੰ ਜੋ ਢਾਡੀ ਗਾਉਂਦੇ ਸਨ ਉਹਨਾਂ ਸਮਿਆਂ ਦੇ ਅੰਦਰ, ਉਹਨਾਂ ਢਾਡੀਆਂ ਦੇ ਵੱਲੋਂ ਜੋ ਸ਼ੈਲੀ ਦਿੱਤੀ ਗਈ ਸੀ, ਟਿਊਨ ਦਿੱਤੀ ਗਈ ਸੀ, ਉਹ ਟਿਊਨ ਜਿਹੜੀ ਹੈ ਉਹ ਗਾਈ ਜਾਵੇ। ਅੱਜ ਮੈਂ ਆਪ ਜੀ ਨਾਲ ਪਹਿਲੀ ਧੁਨ ਦੀ ਵਿਚਾਰ ਕਰ ਰਿਹਾ, ਜੋ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਹਦਾਇਤ ਕੀਤੀ। ਆਪਾਂ ਇਹਦੇ ਬਾਬਤ ਇੱਕ ਵੱਖਰੀ ਵੀਡੀਓ ਬਣਾਵਾਂਗੇ ਕਿ ਗੁਰੂ ਸਾਹਿਬ ਜੀ ਨੇ ਜੋ ਇਹ ਧੁਨਾਂ ਕਿੱਦਾਂ ਚੜ੍ਹਾਈਆਂ, ਕਿਹਨਾਂ ਗੁਰੂ ਸਾਹਿਬਾਨਾਂ ਨੇ ਚੜ੍ਹਾਈਆਂ, ਕੀ ਕੀ ਵਿਚਾਰਾਂ ਸਿੱਖਾਂ ਦੇ ਵਿੱਚ ਹੈਗੀਆਂ। ਸੋ ਵਾਰ ਮਾਝ ਕੀ ਤਥਾ ਸ਼ਲੋਕ ਮਹੱਲਾ ਪਹਿਲਾ, ਮਲਕ ਮੁਰੀਦ ਤਥਾ ਚੰਦਰਹੜਾ ਸੋਹੀਆਂ ਕੀ ਧੁਨੀ ਗਾਵਣੀ। ਔਰ ਇਹ ਧੁਨੀ ਜਿਹੜੀ ਹੈ, ਮਹਾਰਾਜ ਨੇ ਕਿਹਾ ਮਲਕ ਮੁਰੀਦ ਅਤੇ ਚੰਦਰਹੜਾ ਸੋਹੀਆਂ, ਇਹ ਦੋ ਸੂਰਮੇ ਹਨ। ਇਹਨਾਂ ਦੋ ਸੂਰਮਿਆਂ ਦੀ ਵਾਰ ਜਿਹੜੀ ਸੀ ਉਹਨਾਂ ਸਮਿਆਂ 'ਚ ਮਸ਼ਹੂਰ ਸੀ, ਸਾਰੇ ਜੋ ਜਗਤ ਪ੍ਰਸਿੱਧ ਹੋਈ ਹੈ। ਤਾਂ ਉਹਦੇ ਬਾਬਤ ਇਹ ਗੁਰੂ ਸਾਹਿਬ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਸ ਪ੍ਰਕਾਰ ਇਸ ਧੁਨ ਨੂੰ ਚੜ੍ਹਾਇਆ ਹੈ, ਕਿਉਂਕਿ ਮੁਰੀਦ ਅਤੇ ਚੰਦਰਹੜਾ ਅਕਬਰ ਦੇ ਦੋ ਰਾਜਪੂਤ ਸਨ, ਕਿਉਂਕਿ ਅਕਬਰ ਦਾ ਵੇਲਾ ਗੁਰੂ ਨਾਨਕ ਸਾਹਿਬ ਤੋਂ ਬਾਅਦ ਦਾ ਹੋਇਆ ਹੈ, ਇਸ ਕਰਕੇ ਇਹ ਧੁਨ ਜਿਹੜੀ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਚੜ੍ਹਾਈ ਹੋਈ ਹੋ ਸਕਦੀ ਹੈ। ਮੁਰੀਦ ਅਤੇ ਚੰਦਰਹੜਾ ਅਕਬਰ ਦੇ ਦੋ ਰਾਜਪੂਤ ਫੌਜੀ ਸਰਦਾਰ ਸੀ। ਮੁਰੀਦ ਨੂੰ ਉਸਨੇ ਮਲਕ ਨਾਮ ਦਾ ਜਿਹੜਾ ਸਰਨੇਮ ਖਿਤਾਬ ਦਿੱਤਾ ਹੋਇਆ ਸੀ, ਜਿਸ ਕਰਕੇ ਉਹਨੂੰ ਮਲਕ ਮੁਰੀਦ ਕਿਹਾ ਜਾਂਦਾ ਸੀ ਸਾਰੇ ਪਾਸੇ। ਅਤੇ ਜੋ ਚੰਦਰਹੜਾ ਸੀ, ਉਹਦੀ ਜਿਹੜੀ ਜੱਦੀ, ਜਿਵੇਂ ਆਪਾਂ ਸਰਨੇਮ ਕਹਿੰਦੇ ਹਾਂ, ਗੋਤ ਕਹਿੰਦੇ ਹਾਂ, ਉਹ ਸੋਹੀਆਂ ਸੀ। ਸੋ ਇਸ ਲਈ ਚੰਦਰਹੜਾ ਸੋਹੀਆਂ ਦੇ ਨਾਮ ਨਾਲ ਪ੍ਰਸਿੱਧ ਸੀ। ਉੱਪਰੋਂ ਉੱਪਰੋਂ ਤਾਂ ਬੜੇ ਦੋਸਤ ਸਨ ਇਹ ਦੋਨੋਂ ਜਾਣੇ, ਪਰ ਆਪਸ ਵਿੱਚ ਇਹਨਾਂ ਦੇ ਹਿਰਦੇ ਦੇ ਅੰਦਰ ਦੁਸ਼ਮਣੀ ਸੀ। ਇੱਕ ਵਾਰੀ ਸਰਹੱਦ ਤੇ ਬਗਾਵਤ ਹੋ ਗਈ। ਅਕਬਰ ਨੇ ਬਾਗੀਆਂ ਨੂੰ ਸੋਧਣ ਵਾਸਤੇ ਮਲਕ ਮੁਰੀਦ ਨੂੰ ਭੇਜਿਆ ਔਰ ਉਹਨਾਂ ਦੇ ਪਾਸੋਂ ਜੁਰਮਾਨਾ ਵਸੂਲਣ ਦੇ ਵਾਸਤੇ ਇਹਨੂੰ ਮੁਹਿੰਮ ਦੇ ਉੱਤੇ ਭੇਜਿਆ ਮਲਕ ਮੁਰੀਦ ਨੂੰ। ਮਲਕ ਮੁਰੀਦ ਉੱਥੇ ਗਿਆ ਹੈ, ਇਹਨੇ ਜਾ ਕੇ ਉਹ ਬਗਾਵਤ ਜਿਹੜੀ ਸੀ ਉਹਨੂੰ ਨਿਪਟਾਇਆ। ਬਗਾਵਤ ਜਿਹੜੇ ਬਾਗੀ ਸਨ, ਉਹਨਾਂ ਨੇ ਇਹਦੇ ਅੱਗੇ ਹਥਿਆਰ ਸੁੱਟੇ ਤੇ ਜੁਰਮਾਨਾ ਭਰ ਦਿੱਤਾ। ਪਰ ਇਹਨੇ ਕੀ ਕੀਤਾ ਕਿ ਉਹਨਾਂ ਨੇ ਹੋਰ ਮੰਗਿਆ ਵੀ ਸਾਡੇ ਕੋਲ ਜਿਹੜਾ ਹੋਰ ਮਸੂਲ ਰਹਿੰਦਾ, ਹੋਰ ਟੈਕਸ ਰਹਿੰਦਾ, ਉਹ ਅਸੀਂ ਥੋੜ੍ਹੇ ਸਮੇਂ ਤੱਕ ਭਰ ਦਿਆਂਗੇ। ਤੇ ਇਹਨੇ ਕੀ ਕੀਤਾ ਕਿ ਜੁਰਮਾਨੇ ਦਾ ਰੁਪਈਆ ਤਾਂ ਅਕਬਰ ਤੱਕ ਭੇਜ ਦਿੱਤਾ, ਜਿਹੜਾ ਮਸੂਲ ਹੋਇਆ, ਕਰ ਮਸੂਲਣਾ ਸੀ, ਉਹ ਉਹਦੇ ਵਿੱਚ ਟਾਈਮ ਪੈ ਗਿਆ। ਇਹ ਟਾਈਮ ਪੈਣ ਦੇ ਨਾਲ ਜਿਹੜਾ ਚੰਦਰਹੜਾ ਸੋਹੀਆਂ ਸੂਰਮਾ ਸੀਗਾ, ਇਸ ਨੇ ਅਕਬਰ ਕੋਲ ਕਿਹਾ ਵੀ ਉਹ ਬੰਦਾ ਜਿਹੜਾ ਹੈਗਾ ਤੁਹਾਡਾ ਮਲਕ ਮੁਰੀਦ ਮੁਹਿੰਮ ਤੇ ਗਿਆ, ਉਹ ਬਾਗੀਆਂ ਨਾਲ ਰਲ ਗਿਆ, ਜਿਸ ਕਰਕੇ ਉਹਨੇ ਜੋ ਇਹ ਤੁਹਾਨੂੰ ਆਪਣਾ ਘਰ ਜਿਹੜਾ ਹੈ ਉਹ ਭੇਜਿਆ ਨਹੀਂ ਹੈ। ਇਸ ਕਰਕੇ ਅਕਬਰ ਬਾਦਸ਼ਾਹ ਨੇ ਚੰਦਰਹੜਾ ਸੋਹੀਆਂ ਨੂੰ ਫੌਜ ਦੇ ਕੇ ਇਹਦੇ ਮਗਰ ਭੇਜਿਆ। ਜਦੋਂ ਮਗਰ ਭੇਜਿਆ, 3-4 ਦਿਨ ਗਹਿ ਗੱਚ ਲੜਾਈ ਹੋਈ। ਇਹਨਾਂ ਲੜਾਈ ਦੇ ਵਿੱਚ ਮਲਕ ਮੁਰੀਦ ਨੇ ਚੰਦਰਹੜਾ ਸੋਹੀਆਂ ਨੂੰ ਇਹ ਗੱਲ ਲਿਖ ਕੇ ਭੇਜੀ, ਕਹਿੰਦਾ ਵੀ ਆਪਾਂ ਆਪਣੇ ਜਿਹੜੇ ਨਜਾਇਜ਼ ਫੌਜ ਦੇ ਸਿਪਾਹੀ ਆ ਉਹ ਕਿਉਂ ਮਰਵਾ ਰਹੇ ਆ? ਇੱਦਾਂ ਕਰੀਏ, ਆਪਾਂ ਦੋਨੋਂ ਜਾਣੇ ਸੂਰਮੇ ਮੈਦਾਨ ਦੇ ਵਿੱਚ ਦੋ ਹੱਥ ਕਰ ਲਈਏ ਤੇ ਫਿਰ ਆਪਾਂ ਜੋ ਇਹਦਾ ਨਿਬੇੜਾ ਕਰਾਂਗੇ। ਕਹਿੰਦੇ ਇਹੀ ਗੱਲ ਹੋਈ। ਜਦੋਂ ਮੈਦਾਨ ਦੇ ਵਿੱਚ ਦੋਨੋਂ ਜਾਣੇ ਆਹਮੋ ਸਾਹਮਣੇ ਹੋਏ, ਬੜਾ ਸਮਾਂ ਲੜਾਈ ਕੀਤੀ, ਗਹਿ ਗੱਚ ਲੜਾਈ ਹੋਈ, ਦੋਨੋਂ ਜਾਣੇ ਇੱਕ ਦੂਜੇ ਤੋਂ ਹਾਰੇ ਨਹੀਂ। ਅਖੀਰ ਨੂੰ ਸਾਂਝਾ ਵਾਰ ਕਰਕੇ ਇੱਕ ਦੂਜੇ ਦੇ ਨਾਲ ਸਾਂਝਾ ਵਾਰ ਹੋਇਆ ਤੇ ਇਹ ਜੋ ਰਣ ਤੱਤੇ ਦੇ ਵਿੱਚ ਦੋਨੋਂ ਜਾਣੇ ਪ੍ਰਾਣ ਤਿਆਗ ਗਏ। ਇਹਨਾਂ ਦੀ ਜਿਹੜੀ ਬਹਾਦਰੀ ਸੀ, ਉਸ ਬਹਾਦਰੀ, ਉਸ ਸੂਰਮਗਤੀ ਨੂੰ ਲੈ ਕੇ ਢਾਡੀਆਂ ਨੇ ਵਾਰ ਬਣਾਈ। ਉਹ ਵਾਰ ਮੈਂ ਤੁਹਾਨੂੰ ਉਹਦੀ ਟਿਊਨਿੰਗ ਜੋ ਸ਼ੇਅਰ ਕਰਦਾ ਹਾਂ। ਉਹਨਾਂ ਨੇ ਇਸ ਤਰ੍ਹਾਂ ਢਾਡੀਆਂ ਨੇ ਵਾਰ ਬਣਾਈ ਸੀ ਕਿ ਕਾਬਲ ਵਿੱਚ ਮੁਰੀਦ ਖਾਂ ਫੜਿਆ ਵੱਡ ਜ਼ੋਰ, ਚੰਦਰਹੜਾ ਲੈ ਫੌਜ ਕੇ ਚੜ੍ਹਿਆ ਵੱਡ ਰੌਰ। ਦੋਹਾਂ ਕੰਧਾਰਾਂ ਮੋਹਿ ਜੁੜੇ ਦਮਾਮੇ ਦੌਰ, ਸ਼ਸਤਰ ਪੂਜਾ ਤੇ ਸੂਰਿਆਂ ਸਿਰ ਬੱਧੇ ਟੌਰ। ਹੋਲੀ ਖੇਲੇ ਚੰਦਰਹੜਾ ਰੰਗ ਲੱਗੇ ਸੋਰ, ਦੋਵੇਂ ਤਰਫਾਂ ਜੁੱਟੀਆਂ ਜਰ ਵਗਣ ਸ਼ੋਰ। ਮੈਂ ਵੀ ਰਾਏ ਸਦਾਏ ਸਾਂ ਵੜਿਆ ਲਾਹੌਰ, ਦੋਨੋਂ ਸੂਰੇ ਸਾਹਮਣੇ ਜੂਝੇ ਉਸ ਠੌਰ। ਇਸ ਤਰ੍ਹਾਂ ਇਹ ਵਾਰ ਜਿਹੜੀ ਸੀ ਢਾਡੀਆਂ ਨੇ ਗਾਈ। ਤੇ ਉਸ ਵਾਰ ਤੋਂ ਗੁਰੂ ਅਰਜਨ ਦੇਵ ਜੀ ਨੇ ਇਹ ਅੱਠ ਤੁਕੀ ਪਹਿਲੀ ਪੌੜੀ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਉਚਾਰਨ ਕੀਤੀ ਵਾਰ ਮਾਝ ਪਰ। ਜੋ ਉਸ ਵਾਰ ਮਾਝ ਦਾ ਵਜ਼ਨ ਆ ਰਿਹਾ ਸੀ ਇਸ ਪੌੜੀ ਦੇ ਉੱਤੇ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਲਕ ਮੁਰੀਦ ਵਾਲੀ ਵਾਰ ਦੀ ਜਿਹੜੀ ਟਿਊਨ ਹੈ ਉਹ ਵਾਰ ਮਾਝ ਪਰ ਲਿਖੀ ਹੈ, ਜਿਹਦੇ ਵਿੱਚ ਉਹਦੀ ਪਹਿਲੀ ਪੰਕਤੀ ਪੰਨਾ 138 ਤੇ, ਤੂੰ ਕਰਤਾ ਪੁਰਖ ਅਗੰਮ ਹੈ ਆਪ ਸ੍ਰਿਸ਼ਟ ਉਪਾਤੀ। ਇਹ ਵਾਰ ਜਿਹੜੀ ਹੈ ਗੁਰੂ ਸਾਹਿਬ ਜੀ ਨੇ ਵਾਰ ਮਾਝ ਕੀ ਵਿੱਚ ਉਚਾਰਨ ਕੀਤੀ ਹੈ ਔਰ ਇਹ ਪਹਿਲੀ ਧੁਨ ਹੈ ਔਰ ਇਸ ਪਹਿਲੀ ਧੁਨ ਦਾ ਪਿਛਲਾ ਇਤਿਹਾਸ ਆਪ ਜੀ ਨਾਲ ਇਸ ਤਰ੍ਹਾਂ ਸਾਂਝਾ ਕੀਤਾ ਹੈ, ਜੋ ਗੁਰੂ ਸਾਹਿਬ ਜੀ ਨੇ ਪਹਿਲੀ ਵਾਰ ਦਾ ਜੋ ਧੁਨ ਚੜ੍ਹਾਈ ਉਹਦੇ ਬਾਬਤ ਆਪਾਂ ਵਿਚਾਰਿਆ। ਅਗਲੀ ਧੁਨ ਜਿਹੜੀ ਹੈ ਉਹ ਅਗਲੀ ਵੀਡੀਓ ਵਿੱਚ ਆਪ ਜੀ ਦੇ ਨਾਲ ਲੈ ਕੇ ਹਾਜ਼ਰ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।